ਸਿੰਘ ਸਾਹਿਬ, ਲੰਮਾ ਸਮਾਂ ਮੀਟਿੰਗ ਚੱਲੀ ਆ, ਕੀ ਵਿਚਾਰਾਂ?
ਕੋਈ ਮੀਟਿੰਗ ਨਹੀਂ ਚੱਲੀ, ਵੈਸੇ ਬੈਠੇ ਆਪਾਂ ਬਹਿ ਸਕਦੇ ਹਾਂ।
ਤੁਸੀਂ Chief Khalsa Diwan ਨੂੰ ਤਲਬ ਕੀਤਾ ਸੀ, ਉਹ ਲਿਮਿਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ
ਨਹੀਂ ਨਹੀਂ ਕੁਛ ਉਹ ਨਹੀਂ, ਅਜੇ ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਦੋ ਦਿਨ ਰਹਿ ਗਏ ਜੀ। ਕੋਈ ਮੋਹਲਤ ਮੰਗੀ ਹੈ?
ਅੱਜ ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ ਹਾਂ, ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਹਾਂ।
ਬਾਰਾਂ ਤਰੀਕ ਨੂੰ Chief Khalsa Diwan ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ, ਪਰ ਲੱਗਦਾ ਕਿ ਜੇ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ ਜੀ?
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ, ਆਪਾਂ ਕੁਝ ਨਹੀਂ ਕਹਿ ਸਕਦੇ। ਅਜੇ ਟਾਈਮ ਪਿਆ।
ਸਿੰਘ ਸਾਹਿਬ, ਪਟਨਾ ਸਾਹਿਬ ਕਮੇਟੀ ਦਾ ਜਿਹੜਾ ਵਿਵਾਦ ਆ, ਉਹ ਨਹੀਂ ਠੱਲਣ ਤੇ ਆ ਰਿਹਾ ਜੀ, ਉਹ ਆਪਣੇ ਆਦੇਸ਼ ਸੁਣਾਈ ਜਾਂਦੇ ਨੇ ਉੱਥੇ ਪੰਜ।
ਸਭ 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 ਠੀਕ ਹੋ ਜਾਊਗਾ।
ਸਿੰਘ ਸਾਹਿਬ, ਲੰਮਾ ਸਮਾਂ ਮੀਟਿੰਗ ਚੱਲੀ ਆ, ਕੀ ਵਿਚਾਰਾਂ?
ਕੋਈ ਮੀਟਿੰਗ ਨਹੀਂ ਚੱਲੀ, ਵੈਸੇ ਬੈਠੇ ਆਪਾਂ ਬਹਿ ਸਕਦੇ ਹਾਂ।
ਤੁਸੀਂ Chief Khalsa Diwan ਨੂੰ ਤਲਬ ਕੀਤਾ ਸੀ, ਉਹ ਲਿਮਿਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ
ਨਹੀਂ ਨਹੀਂ ਕੁਛ ਉਹ ਨਹੀਂ, ਅਜੇ ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਦੋ ਦਿਨ ਰਹਿ ਗਏ ਜੀ। ਕੋਈ ਮੋਹਲਤ ਮੰਗੀ ਹੈ?
ਅੱਜ ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ ਹਾਂ, ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਹਾਂ।
ਬਾਰਾਂ ਤਰੀਕ ਨੂੰ Chief Khalsa Diwan ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ, ਪਰ ਲੱਗਦਾ ਕਿ ਜੇ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ ਜੀ?
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ, ਆਪਾਂ ਕੁਝ ਨਹੀਂ ਕਹਿ ਸਕਦੇ। ਅਜੇ ਟਾਈਮ ਪਿਆ।
ਸਿੰਘ ਸਾਹਿਬ, ਪਟਨਾ ਸਾਹਿਬ ਕਮੇਟੀ ਦਾ ਜਿਹੜਾ ਵਿਵਾਦ ਆ, ਉਹ ਨਹੀਂ ਠੱਲਣ ਤੇ ਆ ਰਿਹਾ ਜੀ, ਉਹ ਆਪਣੇ ਆਦੇਸ਼ ਸੁਣਾਈ ਜਾਂਦੇ ਨੇ ਉੱਥੇ ਪੰਜ।
ਸਭ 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 ਠੀਕ ਹੋ ਜਾਊਗਾ।
ਸਿੰਘ ਸਾਹਿਬ, ਲੰਮਾ ਸਮਾਂ ਮੀਟਿੰਗ ਚੱਲੀ ਆ, ਕੀ ਵਿਚਾਰਾਂ?
ਕੋਈ ਮੀਟਿੰਗ ਨਹੀਂ ਚੱਲੀ, ਵੈਸੇ ਬੈਠੇ ਆਪਾਂ ਬਹਿ ਸਕਦੇ ਹਾਂ।
ਤੁਸੀਂ Chief Khalsa Diwan ਨੂੰ ਤਲਬ ਕੀਤਾ ਸੀ, ਉਹ ਲਿਮਿਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ
ਨਹੀਂ ਨਹੀਂ ਕੁਛ ਉਹ ਨਹੀਂ, ਅਜੇ ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਦੋ ਦਿਨ ਰਹਿ ਗਏ ਜੀ। ਕੋਈ ਮੋਹਲਤ ਮੰਗੀ ਹੈ?
ਅੱਜ ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ ਹਾਂ, ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਹਾਂ।
ਬਾਰਾਂ ਤਰੀਕ ਨੂੰ Chief Khalsa Diwan ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ, ਪਰ ਲੱਗਦਾ ਕਿ ਜੇ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ ਜੀ?
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ, ਆਪਾਂ ਕੁਝ ਨਹੀਂ ਕਹਿ ਸਕਦੇ। ਅਜੇ ਟਾਈਮ ਪਿਆ।
ਸਿੰਘ ਸਾਹਿਬ, ਪਟਨਾ ਸਾਹਿਬ ਕਮੇਟੀ ਦਾ ਜਿਹੜਾ ਵਿਵਾਦ ਆ, ਉਹ ਨਹੀਂ ਠੱਲਣ ਤੇ ਆ ਰਿਹਾ ਜੀ, ਉਹ ਆਪਣੇ ਆਦੇਸ਼ ਸੁਣਾਈ ਜਾਂਦੇ ਨੇ ਉੱਥੇ ਪੰਜ।
ਸਭ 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 ਠੀਕ ਹੋ ਜਾਊਗਾ।
ਸਿੰਘ ਸਾਹਿਬ, ਲੰਮਾ ਸਮਾਂ ਮੀਟਿੰਗ ਚੱਲੀ ਆ, ਕੀ ਵਿਚਾਰਾਂ?
ਕੋਈ ਮੀਟਿੰਗ ਨਹੀਂ ਚੱਲੀ, ਵੈਸੇ ਬੈਠੇ ਆਪਾਂ ਬਹਿ ਸਕਦੇ ਹਾਂ।
ਤੁਸੀਂ Chief Khalsa Diwan ਨੂੰ ਤਲਬ ਕੀਤਾ ਸੀ, ਉਹ ਲਿਮਿਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ
ਨਹੀਂ ਨਹੀਂ ਕੁਛ ਉਹ ਨਹੀਂ, ਅਜੇ ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਦੋ ਦਿਨ ਰਹਿ ਗਏ ਜੀ। ਕੋਈ ਮੋਹਲਤ ਮੰਗੀ ਹੈ?
ਅੱਜ ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ ਹਾਂ, ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਹਾਂ।
ਬਾਰਾਂ ਤਰੀਕ ਨੂੰ Chief Khalsa Diwan ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ, ਪਰ ਲੱਗਦਾ ਕਿ ਜੇ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ ਜੀ?
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ, ਆਪਾਂ ਕੁਝ ਨਹੀਂ ਕਹਿ ਸਕਦੇ। ਅਜੇ ਟਾਈਮ ਪਿਆ।
ਸਿੰਘ ਸਾਹਿਬ, ਪਟਨਾ ਸਾਹਿਬ ਕਮੇਟੀ ਦਾ ਜਿਹੜਾ ਵਿਵਾਦ ਆ, ਉਹ ਨਹੀਂ ਠੱਲਣ ਤੇ ਆ ਰਿਹਾ ਜੀ, ਉਹ ਆਪਣੇ ਆਦੇਸ਼ ਸੁਣਾਈ ਜਾਂਦੇ ਨੇ ਉੱਥੇ ਪੰਜ।
ਸਭ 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 ਠੀਕ ਹੋ ਜਾਊਗਾ।
ਸਿੰਘ ਸਾਹਿਬ, ਲੰਮਾ ਸਮਾਂ ਮੀਟਿੰਗ ਚੱਲੀ ਆ, ਕੀ ਵਿਚਾਰਾਂ?
ਕੋਈ ਮੀਟਿੰਗ ਨਹੀਂ ਚੱਲੀ, ਵੈਸੇ ਬੈਠੇ ਆਪਾਂ ਬਹਿ ਸਕਦੇ ਹਾਂ।
ਤੁਸੀਂ Chief Khalsa Diwan ਨੂੰ ਤਲਬ ਕੀਤਾ ਸੀ, ਉਹ ਲਿਮਿਟ ਪੂਰੀ ਹੋ ਗਈ ਹੈ ਜੀ, ਉਹ ਪਰਸੋਂ
ਨਹੀਂ ਨਹੀਂ ਕੁਛ ਉਹ ਨਹੀਂ, ਅਜੇ ਅਜੇ ਨਹੀਂ ਲਿਮਟ ਉਹਨਾਂ ਦੀ ਪੂਰੀ ਹੋਈ।
ਦੋ ਦਿਨ ਰਹਿ ਗਏ ਜੀ।
ਕੋਈ ਮੋਹਲਤ ਮੰਗੀ ਹੈ?
ਅੱਜ ਅੱਜ ਵੈਸੇ ਆਪਾਂ ਦਰਸ਼ਨ ਕਰਨ ਆਏ ਹਾਂ, ਬਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਏ ਆ।
ਬਾਰਾਂ ਤਰੀਕ ਨੂੰ Chief Khalsa Diwan ਨੇ ਆਪਣੀ ਪੂਰੀ ਮੀਟਿੰਗ ਸੱਦ ਲਈ, ਮੈਂਬਰਾਂ ਦੀ ਹਾਊਸ ਦੀ ਮੀਟਿੰਗ, ਪਰ ਲੱਗਦਾ ਕਿ ਜੇ ਜਦੋਂ ਅਕਾਲ ਤਖਤ ਸਾਹਿਬ ਦੀ ਚਿੱਠੀ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਨੂੰ ਹੱਕ ਹੈਗਾ ਮੀਟਿੰਗ ਕਰਨ ਦਾ ਜੀ?
ਜਿੰਨਾ ਚਿਰ ਤੱਕ ਟਾਈਮ ਨਹੀਂ ਪੂਰਾ ਹੁੰਦਾ, ਆਪਾਂ ਕੁਝ ਨਹੀਂ ਕਹਿ ਸਕਦੇ। ਅਜੇ ਟਾਈਮ ਪਿਆ।
ਸਿੰਘ ਸਾਹਿਬ, ਪਟਨਾ ਸਾਹਿਬ ਕਮੇਟੀ ਦਾ ਜਿਹੜਾ ਵਿਵਾਦ ਆ, ਉਹ ਨਹੀਂ ਠੱਲਣ ਤੇ ਆ ਰਿਹਾ ਜੀ। ਉਹ ਆਪਣੇ ਆਦੇਸ਼ ਸੁਣਾਈ ਜਾਂਦੇ ਨੇ ਉੱਥੇ ਪੰਜ ਸਿੰਘ।
ਸਭ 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 ਠੀਕ ਹੋ ਜਾਊਗਾ।